ਅੱਜ ਜ਼ਿਲ੍ਹਾ ਜਲੰਧਰ ਦੇ ਵਿੱਚ ਪੈ ਰਹੇ ਭੋਗਪੁਰ ਦੇ ਵਿੱਚ, ਜਿਹੜਾ ਕਿ ਮੋਗੇ ਤੋਂ ਜਿਹੜਾ ਫਾਟਕ ਆ ਰਿਹਾ, ਰੇਲਵੇ ਫਾਟਕ, ਉਹਦੇ ਲਾਗੇ ਸ਼ੌਪ ਹੈ ਐਲੂਮੀਨੀਅਮ ਦੀ, ਉਹਦੇ ਨਜ਼ਦੀਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜੇ ਸਾਡੇ ਵਾਲਮੀਕ ਸੰਘਰਸ਼ ਮੋਰਚਾ ਦੇ ਪ- ਪ- ਪੰਜਾਬ ਪ੍ਰਧਾਨ ਤੇਜੀ ਜੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਅੱਜ ਦਾ ਖੂਨਦਾਨ ਕੈਂਪ ਆ, ਇਹ ਕਿਹਨਾਂ ਵੱਲੋਂ ਆ ਔਰ ਕਿਸ ਮਕਸਦ ਨੂੰ ਲੈ ਕੇ ਇਹਨਾਂ ਨੇ ਲਗਾਇਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ ਜੀ।
ਹਾਂਜੀ,
ਜੋ ਸਾਡਾ
ਅੱਜ ਦਾ ਜਿਹੜਾ ਹਾਂਜੀ ਅੱਜ ਦਾ ਜਿਹੜਾ ਖੂਨਦਾਨ ਕੈਂਪ ਆ, ਇਹ ਕਿਹਨਾਂ ਵੱਲੋਂ ਆ, ਕਿਸ ਦੀ ਅਗਵਾਈ ਦੇ ਵਿੱਚ ਲਗਾਇਆ ਜੀ?
ਇਹ ਸਾਡੇ ਆਪਣੇ ਜਸ ਕਲਿਆਣ ਜੀ ਆ, ਸਾਡੇ ਜ਼ਿਲ੍ਹਾ ਚੇਅਰਮੈਨ ਜੀ ਵਾਲਮੀਕਿ ਸੰਘਰਸ਼ ਮੋਰਚਾ ਦੇ, ਇਹਨਾਂ ਦੀ ਮੰਮੀ ਜੀ ਦੀ ਯਾਦ ਦੇ ਵਿੱਚ ਤੇ ਇੱਕ ਆਪਾਂ ਵਾਲਮੀਕਿ ਸੰਘਰਸ਼ ਮੋਰਚਾ ਦੇ ਸਹਿਯੋਗ ਦੇ ਨਾਲ ਤੇ ਸਾਡੇ ਹਰਪ੍ਰੀਤ ਭਾਜੀ ਆ ਜੋ ਬਲੱਡ ਬੈਂਕ ਤੋਂ ਆ, ਦੁਆਬਾ ਹਸਪੀਟਲ ਤੋਂ, ਇਹਨਾਂ ਦੇ ਸਹਿਯੋਗ ਨਾਲ ਆਇਆ ਜੀ।
ਹਾਂਜੀ ਹਾਂਜੀ
ਤੇ ਅਸੀਂ ਇਸ ਮਾਧਿਅਮ ਦੇ ਰਾਹੀਂ ਆਪਣੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਆ। ਤੇ ਇਸ ਦੇ ਵਿੱਚ ਸਾਡੇ ਸਾਰੇ ਭਰਾਵਾਂ ਦਾ ਸਹਿਯੋਗ ਰਿਹਾ, ਅਲੱਗ-ਅਲੱਗ ਇਲਾਕਿਆਂ ਤੋਂ ਸਾਡੇ ਯੂਥ ਆਇਆ ਜੀ, ਇਕੱਠਾ ਹੋਇਆ ਜੀ, ਸਾਰਿਆਂ ਨੇ ਸਹਿਯੋਗ ਦਿੱਤਾ ਤੇ ਗਾਂਹ ਤੋਂ ਵੀ ਅਸੀਂ ਉਪਰਾਲਾ ਕਰਦੇ ਰਵਾਂਗੇ ਜੀ।
ਹਾਂਜੀ ਇਹ ਅੱਜ ਹੁਣ ਤੱਕ ਤਕਰੀਬਨ ਕਿੰਨੇ ਕੁ ਜਿਹੜੇ ਆ ਅ, ਅ, ਖੂਨਦਾਨ ਕੇ ਜਿਹੜੇ ਹੋ ਚੁੱਕੇ, ਕਿੰਨੇ ਕੁ ਮੈਂਬਰਾਂ ਦੇ?
ਮੇਰੇ ਖਿਆਲ ਨਾਲ ਇਹ ਚਾਲੀ ਪਲੱਸ ਹੋ ਗਏ ਹੋਣੇ ਆ ਜੀ।
ਚਾਲੀ ਪਲੱਸ ਹੋ ਗਏ।
ਹਾਂ, ਚਾਲੀ ਪਲੱਸ ਹੋ ਗਏ ਆ ਜੀ ਤੇ ਹਾਲੇ ਹੋਰ ਵੀ ਸਾਡੇ ਭਰਾ ਆ ਰਹੇ ਆ। ਸਾਡੀ ਕੋਸ਼ਿਸ਼ ਹੈ ਕਿ ਪੰਜਾਹ ਪਾਰ ਕਰ ਦਈਏ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਹਾਡਾ ਜਿਹੜਾ ਬੰਗ- ਵਾਲਮੀਕ ਸੰਘਰਸ਼ ਮੋਰਚਾ ਸੁਣਨ ਚ ਆਇਆ, ਬਹੁਤ ਵਧੀਆ ਕੰਮ ਕਰ ਰਿਹਾ ਆ। ਅ, ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਜਿਹੜੇ ਤੁਹਾਡੇ ਮੈਂਬਰ ਨੇ, ਅੱਜ ਵੀ ਤੁਹਾਡੇ ਮੈਂਬਰਾਂ ਦਾ ਦੇਖਿਆ ਜਾ ਰਿਹਾ ਕਾਫੀ ਸਹਿਯੋਗ ਆ ਤੁਹਾਡੇ ਨਾਲ, ਤਕਰੀਬਨ ਸਾਰੀ ਟੀਮ ਪਹੁੰਚੀ ਹੋਈ ਆ। ਤੇ ਤੁਹਾਡਾ ਜਿਹੜਾ ਵਾਲਮੀਕ ਸੰਘਰਸ਼ ਮੋਰਚਾ ਕਿਸ ਤਰ੍ਹਾਂ ਕੰਮ ਕਰਦਾ, ਕੀ ਕੀ ਕੰਮ ਕਰ ਕੀਤੇ ਜਾਂਦੇ?
ਸਾਡਾ ਵਾਲਮੀਕਿ ਸੰਘਰਸ਼ ਮੋਰਚਾ, ਅਸੀਂ ਦੱਬੇ ਕੁਚਲੇ ਲੋਕਾਂ ਦਾ ਸਾਥ ਦਿੰਦੇ ਹਾਂ। ਜਿਨ੍ਹਾਂ ਲੋਕਾਂ ਦੀ ਥਾਣੇ ਵਿੱਚ ਜਾਂ ਸਰਕਾਰੀ ਹੌਸਲਾ ਹਸਪੀਟਲਾਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਸਾਡੇ ਸੰਸਥਾ ਦਾ ਏਮ ਹੀ ਇਹੋ ਹੀ ਹੈ ਜੀ ਕਿ ਦੱਬੇ ਕੁਚਲੇ ਲੋਕਾਂ ਦੇ ਨਾਲ ਖੜ੍ਹੇ ਹੋਣਾ ਅਤੇ ਉਹਨਾਂ ਦੀ ਸਹਾਇਤਾ ਕਰਨੀ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਬਹੁਤ ਹੀ ਵਧੀਆ ਉਪਰਾਲਾ ਜਿਹੜਾ ਵਾਲਮੀਕ ਸੰਘਰਸ਼ ਮੋਰਚਾ ਦਾ ਔਰ ਨਾਲ ਨਾਲ ਇਹਨਾਂ ਦਾ ਉਪਰਾਲਾ ਰਿਹਾ ਆ ਕਿ ਜਿਹੜਾ ਅੱਜ ਦਾ ਜਿਹੜਾ ਖੂਨਦਾਨ ਕੈਂਪ ਆ, ਇਹ ਪੂਰੀ ਟੀਮ ਨੇ ਰਲ ਕੇ ਜਿਹੜਾ ਲਗਾਇਆ ਆ, ਜਿਹੜਾ ਕਿ ਬਹੁਤ ਹੀ ਅੱਜ ਦਿੱਤਾ ਹੋਇਆ ਖੂਨ ਕੱਲ੍ਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਇਸੇ ਤਰ੍ਹਾਂ ਅ, ਵਾਲਮੀਕ ਸੰਘਰਸ਼ ਮੋਰਚਾ ਦੇ ਹੋਰ ਵੀ ਟੀਮ ਦੇ ਮੈਂਬਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਅਹੁਦਾ ਦੱਸੋ ਜੀ।
ਮੈਂ ਜਸ ਕਲਿਆਣ ਰਾਵਣ ਜੀ, ਜ਼ਿਲ੍ਹਾ ਚੇਅਰਮੈਨ ਵਾਲਮੀਕਿ ਸੰਘਰਸ਼ ਮੋਰਚਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇਸ ਖੂਨਦਾਨ ਕੈਂਪ ਨੂੰ ਲੈ ਕੇ?
ਇਹ ਸਾਡਾ ਦੂਜਾ ਬਲੱਡ ਕੈਂਪ ਜਿਹੜਾ ਅਸੀਂ ਲਗਾਇਆ ਜੀ। ਪਹਿਲਾਂ ਅਸੀਂ ਚਾੜਕੇ ਪਿੰਡ ਦੇ ਵਿੱਚ ਲਗਾਇਆ ਸੀਗਾ ਤੇ ਸਾਡੇ ਸਵਰਗਵਾਸੀ ਮਾਤਾ ਬਲਵਿੰਦਰ ਕੌਰ ਜੀ, ਬਲਾਕ ਸੰਮਤੀ ਮੈਂਬਰ ਸਾਬਕਾ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਜੀ। ਤੇ ਅਸੀਂ ਬਹੁਤ ਵਧੀਆ ਸਹਿਯੋਗ ਰਿਹਾ ਸਾਡੇ ਸਾਰੇ ਨਗਰ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਕਾਲ ਵੀ ਕੀਤੀ ਸੀਗੀ। ਤੇ ਚਾਲੀ ਤੋਂ ਪਲੱਸ ਜਿਹੜੇ ਆ ਹੁਣ ਯੂਨਿਟਾਂ ਹੋ ਗਈਆਂ ਸਾਡੇ ਕੋਲ। ਸਾਨੂੰ ਆਸ ਹੈ ਕਿ ਪੰਜਾਹ ਤੋਂ ਪਲੱਸ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਹੁਣ ਦੇ ਜਿਹੜੇ ਨੌਜਵਾਨ ਆ ਇਸ ਨੂੰ ਲੈ ਕੇ ਵੀ ਉਹ ਤੁਹਾਨੂੰ ਲੱਗਦਾ ਕਿੰਨੇ ਕੁ ਉਤਸ਼ਾਹਿਤ ਆ ਇਸ ਚੀਜ਼ ਨੂੰ ਲੈ ਕੇ?
ਨੌਜਵਾਨਾਂ ਨੂੰ ਸਾਡੇ ਸੰਗਠਨ ਵੱਲੋਂ ਇਹੀ ਮੈਸੇਜ ਆ। ਸਾਡੇ ਸੰਗਠਨ ਦਾ ਵੈਸੇ ਮੇਨ ਮਕਸਦ ਵੀ ਇਹੀ ਆ ਕਿ ਜਿਹੜਾ ਨੌਜਵਾਨ ਆ, ਯੂਥ ਆ, ਉਹਨਾਂ ਨੂੰ ਸੰਗਠਿਤ ਕਰਕੇ ਉਹਨਾਂ ਨੂੰ ਸਿੱਧੇ ਰਸਤੇ ਲਾਇਆ ਜਾਵੇ। ਜੋ ਬਾਬਾ ਸਾਹਿਬ ਦੀ ਸੋਚ ਆ, ਕਿਤੇ ਨਾ ਕਿਤੇ ਉਹ ਜਿਹੜੀ ਸੋਚ ਆ ਉਹ ਨੌਜਵਾਨਾਂ ਤੱਕ ਘਰ ਘਰ ਤੱਕ ਪਹੁੰਚਾਈ ਜਾਵੇ, ਤਾਂ ਕਿ ਜਿਹੜੇ ਨੌਜਵਾਨ ਆ ਭਟਕ ਚੁੱਕਾ ਆ, ਨਸ਼ੇ ਦੇ ਵਿੱਚ ਪੈ ਚੁੱਕਾ ਆ, ਉਹ ਨਸ਼ੇ ਤੋਂ ਦੂਰ ਰਹੇ ਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇਵੇ।
ਠੀਕ ਹੈ ਜੀ, ਬਹੁਤ ਵਧੀਆ ਇਹਨਾਂ ਦਾ ਕਹਿਣਾ ਹੈ। ਇਹ ਸਾਰੇ ਜਿੰਨੇ ਵੀ ਟੀਮ ਆ ਸਾਰੀ ਵਾਲਮੀਕਿ ਸੰਘਰਸ਼ ਮੋਰਚੇ ਦੀ ਬਹੁਤ ਹੀ ਵਧੀਆ ਕੰਮ ਕਰ ਰਹੀ ਆ, ਹਰ ਇਲਾਕੇ ਦੇ ਵਿੱਚ ਦੇਖਿਆ ਜਾ ਰਿਹਾ ਔਰ ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ। ਇਸ ਤਰ੍ਹਾਂ ਦੀਦਾਰ ਸਿੰਘ ਜੀ ਵੀ ਸਾਡੇ ਵਿੱਚ ਵਿਚਕਾਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਖੂਨਦਾਨ ਕੈਂਪ ਨੂੰ ਲੈ ਕੇ ਆਣਾ ਕੀ ਕਹਿਣਾ ਚਾਹੁੰਦੇ, ਕੀ ਇਹਨਾਂ ਦੇ ਵਿਚਾਰ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਦੀਦਾਰ ਸਿੰਘ ਮੱਟੂ ਜੀ, ਹਲਕਾ ਪ੍ਰਧਾਨ ਆਦਮਪੁਰ। ਇਹ ਅੱਜ ਜੀ ਸਾਡਾ ਦੂਜਾ ਬ- ਬਲੱਡ ਬੈਂਕ ਦਾ ਜਿਹੜਾ ਅਸੀਂ ਅੱਜ ਇਹ ਕੈਂਪ ਲਾਇਆ ਹੋਇਆ ਆ, ਇਹ ਦੂਜੀ ਵਾਰ ਦੂਜਾ ਲੱਗਾ। ਇਹ ਮੇਨ ਸਾਡੇ ਸੰਘਰਸ਼ ਮੋਰਚੇ ਵੱਲੋਂ ਜਿਹੜੇ ਸਾਡੇ ਚੇਅਰਮੈਨ ਸਾਹਿਬ ਆ ਜਸ ਕਲਿਆਣ ਜੀ, ਉਹਨਾਂ ਦੀ ਯਾ- ਉਹਨਾਂ ਦੀ ਮਾਤਾ ਦੀ ਯਾਦ ਵਿੱਚ ਇਹ ਲਗਵਾਇਆ ਗਿਆ ਆ। ਤੇ ਸਾਡੀ ਜਿਹੜੀ ਟੀਮ ਆ, ਉਹਨਾਂ ਨੇ ਬਹੁਤ ਹੀ ਸਾਥ ਦਿੱਤਾ ਆ। ਦੂਰੋਂ ਦੂਰੋਂ ਜਿੰਨੀ ਸਾਡੀ ਟੀਮ ਦੇ ਮੈਂਬਰ ਸੀਗੇ, ਉਹ ਸਾਰੇ ਇੱਥੇ ਪਹੁੰਚੇ, ਹਾਜ਼ਰੀ ਲਵਾਏ ਗਏ ਔਰ ਨਾਲ ਬਲੱਡ ਡੋਨੇਟ ਕਰਕੇ ਗਏ। ਤੇ ਮੈਂ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਇੱਕ ਬਹੁਤ ਹੀ ਵਧੀਆ ਉਪਰਾਲਾ ਜੀ ਤੇ ਕਰਨਾ ਵੀ ਚਾਹੀਦਾ, ਤਾਂ ਜੋ ਅਸੀਂ ਕਿਸੇ ਦੀ ਜਾਨ ਬਚਾ ਸਕੀਏ।
ਇਸ ਨੇਕ ਕੰਮ ਦੇ ਵਿੱਚ ਗੁਰਨਾਮ ਸਿੰਘ ਗਾਮਾ ਵੀ ਸਾਡੇ ਵਿਚਕਾਰ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਖੂਨਦਾਨ ਕੈਂਪ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਜੱਸ ਕਲ- ਕਲਿਆਣ ਜੀ ਹੁਣੀ ਆਪਣੀ ਮਾਤਾ ਦੀ ਯਾਦ ਵਿੱਚ ਇਹ ਖੂਨ ਕੈਂਪ ਲਗਵਾਇਆ, ਇਹ ਬਹੁਤ ਵਧੀਆ ਗੱਲਬਾਤ ਹੈ ਜੀ। ਇਹ ਲਗਵਾਉਣਾ ਚਾਹੀਦਾ ਕਿਉਂਕਿ ਇਹ ਕਿਸੇ ਗਰੀਬ ਦੇ ਕੰਮ ਆ ਸਕਦਾ ਖੂਨਦਾਨ, ਕਿਉਂਕਿ ਇਹ ਖੂਨਦਾਨ ਹਰੇਕ ਬੰਦੇ ਨੂੰ ਕਰਾਉਣਾ ਚਾਹੀਦਾ, ਕਿਉਂਕਿ ਕਈ ਬੰਦੇ ਪੈਸੇ ਨਹੀਂ ਖਰਚ ਸਕਦੇ, ਉਹਨਾਂ ਨੂੰ ਇਹ ਖੂਨ ਜਿਹੜਾ ਆ ਇਹ ਫਰੀ ਮਿਲ ਸਕਦਾ ਆ। ਇਸ ਕਰਕੇ ਖੂਨ ਕੈਂਪ ਲਾਉਣੇ ਚਾਹੀਦੇ ਆ ਅਤੇ ਲਗਾਉਣੇ ਚਾਹੀਦੇ ਹਨ।
ਉਪਰਾਲਾ ਰਿਹਾ ਇਹਨਾਂ ਦਾ ਔਰ ਇਹਨਾਂ ਦਾ ਹਰ ਜਗ੍ਹਾ ਜਿਹੜਾ ਸਹਿਯੋਗ ਬਹੁਤ ਹਰ ਕੰਮ ਦੇ ਵਿੱਚ ਇਹ ਅੱਗੇ ਹੋ ਰਿਹਾ ਆ। ਕੈਮਰਾਮੈਨ ਦੀਪ ਦੇ ਨਾਲ ਮੈਂ ਸੰਤੋਸ਼ ਕੁਮਾਰ, Jiwan Lehar News.